ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਰਾ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਇਹਦੇ ਨੇੜੇ ਪਿੰਡ ਬੱਧਨੀ ਕਲਾਂ ਹੈ, ਦੂਜੇ ਪਾਸੇ ਬਲਾਸਪੁਰ ਇਹਦੇ ਨੇੜ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਬਰੀਡਿੰਗ ਉੱਤੇ ਕੰਮ ਕਰਦਾ ਸੀ, ਪਰ ਪਰਿਵਾਰ ਸਾਰਾ ਜਿਹੜਾ ਉਹ ਫੋਰਨ ਸ਼ਿਫਟ ਹੋ ਰਿਹਾ ਹੈ। ਇੱਕ ਵਧੀਆ ਕੰਟਰੀ ਦੇ ਵਿੱਚ ਬਾਈ ਜੀ ਹੋਰਾਂ ਦਾ ਵੀਜ਼ਾ ਲੱਗਾ ਤੇ ਉਸ ਕੰਟਰੀ ਦੇ ਵਿੱਚ ਜਾਣ ਕਰਕੇ ਇਹਨਾਂ ਨੇ ਘਰ ਦੇ ਵਿੱਚ ਜਿੰਨੇ ਪਸ਼ੂ ਰੱਖੇ ਹੋਏ ਆ ਸਾਰੇ ਵਿਕਾਊ ਕੀਤੇ ਹੋਏ ਆ। ਤੁਸੀਂ ਕੁਝ ਗਾਵਾਂ ਦੇਖੋ, ਕੁਝ ਵਹਿੜਾਂ ਤੁਸੀਂ ਦੇਖੀਆਂ। ਇਹਨਾਂ ਤੋਂ ਇਲਾਵਾ ਮਿਲਕਿੰਗ ਮਸ਼ੀਨ ਸਾਹਮਣੇ ਲੱਗੀ ਵੀ ਹੈ, ਇਸ ਟਾਈਮ ਚਾਲੂ ਹਾਲਤ ਦੇ ਵਿੱਚ ਹੈ। ਗਾਵਾਂ ਬਹੁਤ ਸੋਹਣੇ ਦੁੱਧ ਤੇ ਚੱਲਦੀਆਂ ਦੋਸਤੋ। ਇਹ ਗਾਵਾਂ ਦਾ ਦੁੱਧ ਦਾ ਰਿਕਾਰਡ ਕਾਫੀ ਚੰਗਾ ਇਸ ਟਾਈਮ ਐਟ ਪ੍ਰੈਜ਼ੈਂਟ, ਇਹ ਬਹੁਤ ਸੋਹਣੇ ਦੁੱਧ ਉੱਤੇ ਚੱਲ ਰਹੀਆਂ। ਉਹ ਵੀ ਤੁਸੀਂ ਗਾਵਾਂ ਦੇਖੋ। ਇਸੇ ਵੀਡੀਓ ਦੇ ਵਿੱਚ ਕੁਝ ਹੋਰ ਸਮਾਨ, ਜਿਵੇਂ ਸਾਹਮਣੇ ਪੱਖਾ ਹੈ, ਦੋ ਹੀਫਰ ਇੱਧਰ ਬਹੁਤ ਸੋਹਣੀਆਂ ਦੋਸਤੋ, ਇਹ ਚੰਗੀਆਂ ਸੰਭਾਲੀਆਂ ਬਾਈ ਨੇ, ਇਹ ਵੀ ਫੋਰ ਸੇਲ ਹੈ। ਕੁਝ ਗਾਵਾਂ ਇਸ ਸਾਈਡ ਦੇ ਉੱਤੇ ਤੁਸੀਂ ਦੇਖੋ। ਸੋ ਜੋ ਵੀ ਪਸ਼ੂਆਂ ਨਾਲ ਸੰਬੰਧਿਤ ਅਸੈਸਰੀ ਹੈ ਜਾਂ ਚੀਜ਼ਾਂ ਹੈ, ਉਹ ਬਾਈ ਜੀ ਹੋਰਾਂ ਨੇ ਸਾਰਾ ਕੁਝ ਵੇਚਣਾ ਹੈ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਇਦਾਂ ਦੀਆਂ ਵੀਡੀਓ ਜਦੋਂ ਮੈਂ ਬਣਾਉਣਾ, ਮੇਰਾ ਇੱਕ ਐਕਸਪੀਰੀਅੰਸ ਹੈ ਹੁਣ ਤੱਕ ਦਾ, ਜਦੋਂ ਨੂੰ ਤੁਸੀਂ ਇੱਥੇ ਪਹੁੰਚੋਗੇ ਬਹੁਤ ਚੀਜ਼ਾਂ ਦੇ ਸੌਦੇ ਹੋ ਜਾਣੇ ਆ, ਕਿਉਂਕਿ ਪਿੰਡ ਦੇ ਵਿੱਚ ਵੀ ਇਹ ਗੱਲ ਚੱਲ ਪੈਂਦੀ ਹੁੰਦੀ ਹੈ ਵੀ ਬਾਈ ਹੋਰਾਂ ਨੇ ਪਸ਼ੂ ਵੇਚਣੇ ਸੀ ਤੇ ਇਹਨਾਂ ਨੇ ਵੀਡੀਓ ਬਣਾ ਲਈ ਹੈ, ਤਾਂ ਉਹਦੇ ਕਰਕੇ ਪਿੰਡੋਂ ਵੀ ਕੁਝ ਗਾਹਕ ਨਿਕਲ ਆਉਂਦੇ ਆ, ਕੁਝ ਰਿਸ਼ਤੇਦਾਰ ਵੀ ਉਦੋਂ ਬਾਅਦ ਚ ਗਾਹਕ ਬਣ ਜਾਣੇ ਹੁੰਦੇ ਆ ਜਦੋਂ ਵੀਡੀਓ ਬਣ ਜਾਂਦੀ ਹੈ ਜਾਂ ਪਤਾ ਹੋਵੇ ਵੀ ਹੁਣ ਤਾਂ ਪਸ਼ੂ ਵਿਕ ਹੀ ਜਾਣੇ ਆ। ਤਾਂ ਇੱਕ ਬੇਨਤੀ ਤਾਂ ਇਹ ਹੈ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਉਹ ਆ ਕੇ ਦੇਖੇ, ਹਰੇਕ ਪੱਖ ਤੋਂ ਤਸੱਲੀ ਕਰ ਲੇ। ਬੇਸ਼ੱਕ ਸਾਈ ਵੀ ਨਾ ਪਾ ਕੇ ਤੁਰਿਓ। ਜੇ ਕੋਈ ਭਰਾ ਤੇਲ ਮੱਚਣ ਤੋਂ ਡਰਦਾ ਜਾਂ ਕਈ ਵਾਰ ਲੱਗਦਾ ਵੀ ਸਾਡਾ ਗੇੜਾ ਨਾ ਵੱਜੇ, ਤਾਂ ਉਹ ਬੇਸ਼ੱਕ ਵੀਡੀਓ ਨੂੰ ਸਕਿਪ ਕਰ ਦਿਓ, ਕਿਉਂਕਿ ਮੇਰਾ ਐਕਸਪੀਰੀਅੰਸ ਹੈ ਵੀ ਇਦਾਂ ਦੇ ਪਸ਼ੂ ਆਮ ਤੌਰ ਤੇ ਬਹੁਤ ਛੇਤੀ ਸੇਲ ਹੁੰਦੇ ਆ। ਸੋ ਆ ਕੇ ਪਸ਼ੂ ਦੇਖਿਓ, ਆਪਦੀ ਤਸੱਲੀ ਕਰ ਲਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਦੋਸਤੋ, ਤੇ ਬਾਕੀ ਤੁਹਾਨੂੰ ਪਸ਼ੂ ਜਿਹੜੇ ਉਹਨਾਂ ਦੀ ਜਾਣਕਾਰੀ ਲੈ ਦਿਆਂਗੇ। ਛੋਟੇ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸਿਓ ਵੀਰ।
ਸਹਿਜਵੀਰ ਸਿੰਘ ਜੀ।
ਸਹਿਜਦੀਪ ਬਾਈ, ਪਿੰਡ ਦੇ ਵਿੱਚ ਜੇ ਆਪਾਂ ਕਿਸੇ ਵੀਰ ਨੇ ਆਪਣਾ ਐਡਰੈਸ ਪੁੱਛ ਕੇ ਘਰੇ ਆਉਣਾ ਹੋਵੇ, ਕਿਹੜਾ ਘਰ ਪੁੱਛ ਸਕਦੇ ਆ, ਕੀ ਨਾਮ ਤੇ ਪੁੱਛ?
ਹਾਂਜੀ, ਜਗਜੀਤ ਸਿੰਘ ਪੁੱਛ ਲੈਣ ਜੀ, ਮੋਰ ਵਾਲਿਆਂ ਦੇ ਵੱਜਦੇ।
ਜਗਜੀਤ ਸਿੰਘ ਮੋਰਾਂ ਵਾਲਾ ਘਰ।
ਹਾਂਜੀ।
ਠੀਕ ਹੈ, ਤੁਹਾਡੇ ਫਾਦਰ ਸਾਹਿਬ ਦਾ ਨਾਮ ਜਗਜੀਤ ਸਿੰਘ?
ਹਾਂਜੀ।
ਨੰਬਰ ਜਿਹੜਾ ਦੇਵਾਂਗੇ ਉਹ ਚਾਲੂ ਰੱਖੋਗੇ?
ਹਾਂਜੀ ਹਾਂਜੀ।
ਫਿਰ ਵੀ ਇਸ ਐਡਰੈਸ ਤੇ ਘਰੇ ਪਹੁੰਚ ਸਕਦੇ ਆ।
ਹਾਂਜੀ।
ਅੱਛਾ, ਇੱਕ ਆਪਾਂ ਹੁਣ ਕਲੀਅਰ ਆ ਵੀ ਆਪਾਂ ਪਸ਼ੂ ਵੇਚਣੇ ਆ, ਵੀਡੀਓ ਤੁਸੀਂ ਬਣਾ ਰਹੇ ਹੋ।
ਹਾਂਜੀ।
ਇਹ ਆਪਾਂ ਸਾਰੇ ਹੀ ਸੇਲ ਕਰ ਹੀ ਦੇਣੇ ਆ ਨਾ?
ਸਭ ਕੁਝ ਜੀ ਸੇਲ ਤੇ ਹੀ ਹੈ ਜੀ।
ਕਾਰਨ ਕੀ ਬਣਿਆ, ਇਹ ਕਿਉਂ ਵੇਚ ਰਹੇ ਹੋ?
ਬਾਹਰ ਜਾਣਾ ਕਰਕੇ ਵੀ ਸਾਰੀ ਫੈਮਿਲੀ ਸ਼ਿਫਟ ਹੋ ਰਹੀ ਹੈ।
ਸਾਰੀ ਫੈਮਿਲੀ ਨੇ ਜਾਣਾ ਹੈ?
ਹਾਂਜੀ।
ਕਿਹੜੀ ਕੰਟਰੀ ਜਾ ਰਹੇ ਹੋ ਵੀਰੇ?
USA।
USA ਜਾ ਰਹੇ ਹੋ, ਠੀਕ ਹੈ। ਅੱਛਾ, ਇੱਕ ਗੱਲ ਹੋਰ ਦੱਸਦੀ ਵੀ ਜਿਹੜਾ ਜਿਵੇਂ ਜਦੋਂ ਮੈਂ ਹੁਣ ਸ਼ੁਰੂ ਚ ਵੀ ਕਿਹਾ ਵੀ ਕਈ ਵਾਰ ਆਪਾਂ ਜਿਵੇਂ ਹੁਣ ਇਹ ਛੋਟੀਆਂ ਵੱਛੀਆਂ ਹੈ, ਇਹਨਾਂ ਦਾ ਗਾਹਕ ਤਾਂ ਹੋ ਸਕਦਾ ਪਿੰਡ ਚੋਂ ਵੀ ਮਿਲ ਜਾਣ।
ਹਾਂਜੀ। ਹਾਂਜੀ ਹਾਂਜੀ।
ਮਤਲਬ ਇਹ ਵੇਚ ਦਿਓਗੇ ਜਾਂ ਵੀਡੀਓ ਦੀ ਵੇਟ ਕਰੋਗੇ?
ਨਹੀਂ, ਜੇ ਹੁਣ ਗਾਹਕ ਆਪਣੇ ਆ ਗਏ ਵੀ ਆ ਜਾਂਦਾ, ਜਿਵੇਂ ਹੁਣ ਵੀਡੀਓ ਤੇ ਆਏ ਜਾਂ ਉੱਦਾਂ ਆ ਜੇ ਵੀ ਵਿਕ ਵੀ ਸਕਦੀ ਆ, ਵੀ ਫੋਨ ਕਰਕੇ ਪੁੱਛ ਲਵੇ ਆਪਦਾ ਤੁਰਨ ਤੋਂ।
ਫਿਰ ਤਾਂ ਵੇਚਣੀਆਂ ਪੈਣਗੀਆਂ। ਠੀਕ ਹੈ, ਜਿਹੜਾ ਆਉਣਾ ਚਾਹਵੇ ਉਹ ਫੋਨ ਕਰਕੇ ਪੁੱਛ ਲਿਆ ਨਾ।
ਹਾਂਜੀ।
ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈ ਬਾਈ?
ਇਹ ਹੈਗੇ ਤਿੰਨਾਂ ਤੋਂ ਥੱਲੇ ਥੱਲੇ ਨੇ ਦੋਹੇ। ਵੀ ਹੋਰ ਆਪਾਂ ਦੇਖ ਕੇ ਦੱਸ ਦਾਂਗੇ ਵੀ ਰਿਕਾਰਡ ਆਪਣੇ ਕੋਲ ਹੈਗੇ ਨੇ।
ਕਿੰਨੇ ਚਿਰ ਸੀਮਨ ਡਿਟੇਲ ਮਿਲ ਜੂ ਸਾਰੀ?
ਹਾਂਜੀ ਹਾਂਜੀ।
ਜੇ ਕੋਈ ਵੀਰ ਇਕੱਠੀਆਂ ਦਾ ਸੌਦਾ ਕਰਦਾ, ਉਹ ਤੋਂ ਬਾਅਦ ਟੈਸਟ ਕਰਾਉਣੇ ਚਾਹੁੰਦਾ ਹੋਵੇ ਇਹਨਾਂ ਦੇ ਬਲੱਡ ਸੈਂਪਲ ਲੈ ਕੇ, ਕਰਵਾ ਸਕਦਾ?
ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਵੱਛੀਆਂ ਦਾ ਰਿਕਾਰਡ ਸਾਰਾ ਮਿਲ ਜਾਣਾ ਹੈ। ਕੁਝ ਗਾਵਾਂ ਬਾਈ ਕੋਲ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਦੋ ਮੋਟਰਸਾਈਕਲ ਮਗਰ ਪੈਣ ਵਾਲੀਆਂ ਰੇਹੜੀਆਂ, ਇਹ ਵੀ ਬਾਈ ਹੋਰਾਂ ਨੇ ਵੇਚ ਦੇਣੀਆਂ। ਬਾਈ, ਇਹ ਗਾਂ ਸਾਹਮਣੇ ਜਿਹੜੀ ਦੀ ਡਿਟੇਲ ਦੱਸ ਦਿਓ ਜੀ।
ਇਹ ਨੌਵਾਂ ਮਹੀਨਾ ਲੱਗਿਆ ਬਾਈ ਇਹਨੂੰ।
ਨੌਵਾਂ ਮਹੀਨਾ ਲੱਗਿਆ ਹੋਇਆ।
ਹਾਂਜੀ।
ਠੀਕ ਹੈ। ਦੁੱਧ ਕਿੰਨਾ ਸੀ ਪਹਿਲੇ ਸੂਏ ਦਾ?
ਇਹ 22 ਕਿਲੋ ਦਿੱਤਾ ਜੀ ਪਹਿਲਾਂ ਨੇ।
ਠੀਕ ਹੈ, 22 ਕਿਲੋ ਦੁੱਧ ਦਿੱਤਾ, ਹੁਣ ਨੌਵਾਂ ਮਹੀਨਾ ਨੂੰ ਚੱਲੀ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਇੱਕ ਮਹੀਨਾ ਜਾਣੀ ਇਹਦਾ ਬਾਕੀ ਹੈ। ਸੀਮਨ ਡਿਟੇਲ ਇਹਦੇ ਜਿਹੜਾ ਲੱਗਾ?
ਇਹਦੇ ਲੱਗਿਆ ਜੀ ਗਾਹਾਂ 40 1 20 ਲੱਗਿਆ ਬਈ ਇਹਦੇ।
40 120 ਲਿਖਤ ਹੋਊਗੀ, ਉੱਥੋਂ ਪੜ੍ਹ ਕੇ ਦੱਸ ਦਿਓਗੇ ਪ੍ਰੋਪਰ।
ਹਾਂਜੀ ਹਾਂਜੀ ਹਾਂਜੀ।
ਇਹਦੇ ਨਾਲ ਜਿਹੜੀ ਗਾਂ ਬਈ,
ਇਹ ਵੀ ਇਹ 15-16 ਕਿਲੋ ਦੁੱਧ ਦਿੰਦੀ ਆ ਤੇ।
ਹੁਣ 15-16 ਕਿਲੋ ਦੁੱਧ ਦੇ ਰਹੀ ਹੈ।
ਹਾਂਜੀ।
ਗੱਭਣ ਹੈ ਇਹ?
ਇਹ 2 ਕੁ ਮਹੀਨਿਆਂ ਦੀ, ਇਹ ਖਾਲੀ ਮੰਨ ਕੇ ਆਪਦਾ ਕਰਨ ਸੌਦਾ ਵੀ ਚੈੱਕ ਪਾਸ ਨਹੀਂ।
ਉਹ 2 ਮਹੀਨੇ ਹੋ ਗਏ AI ਹੋਈ।
ਹਾਂਜੀ, ਚੈੱਕ ਪਾਸ ਦਾ ਨਹੀਂ ਆਪਾਂ ਕਹਿੰਦੇ।
ਠੀਕ ਹੈ ਦੋਸਤੋ, 16 ਕਿਲੋ ਦੁੱਧ ਹੈ, 2 ਮਹੀਨੇ ਹੋ ਗਏ AI ਹੋਈ ਨੂੰ। ਖਾਲੀ ਮੰਨ ਕੇ ਸੌਦਾ ਕਰ ਲਿਓ, ਚੈੱਕ ਨਹੀਂ ਹਜੇ ਕਰਾਈ, ਸੋ ਉਸ ਹਿਸਾਬ ਤੇ ਤੁਸੀਂ ਧਿਆਨ 'ਚ ਰੱਖ ਲਿਓ। ਇੱਕ ਵੱਛੀ ਹੋਰ ਬਹੁਤ ਸੋਹਣੀ।
ਹਾਂਜੀ।
ਬਈ, ਇਹਦੀ ਏਜ ਕਿੰਨੀ ਹੈ ਵੱਛੀ ਦੀ?
ਇਹ 9 ਮਹੀਨਿਆਂ ਦੀ ਆ ਤੇ 40 1 20 ਦੀ ਆਪ ਆ ਇਹ ਡੈਨਮਾਰਕ ਦੀ।
ਠੀਕ, 40 120 ਦੀ ਹੈ ਤੇ 9 ਮਹੀਨੇ ਦੀ ਉਮਰ ਹੈ।
ਹਾਂਜੀ।
ਮਦਰ ਮਿਲਕ ਰਿਕਾਰਡ ਕਿੰਨਾ ਕੁ ਹੋਊਗਾ?
ਇਹਦੇ ਸੀਗਾ ਜੀ ਮਦਰ ਦੇ 28 ਕਿਲੋ ਦਿੱਤਾ ਸੀਗਾ ਜੀ।
28 ਕਿਲੋ ਦੁੱਧ ਦਿੱਤਾ ਸੀ।
ਹਾਂਜੀ
ਠੀਕ ਹੈ। ਇਹਦੇ ਨਾਲ ਬਈ ਇੱਕ ਦੋ ਵੱਛੀਆਂ ਛੋਟੀਆਂ, ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਹਾਂਜੀ। ਇਹ ਉਹ ਛੋਟੀ ਬਲੈਕ ਕਲਰ ਦੀ ਉਹ 20 ਦਿਨਾਂ ਦੀ ਆ ਤੇ ਇਹ 1.5 ਕੁ ਮਹੀਨੇ ਦੀ ਆ।
ਇਹ 1.5 ਮਹੀਨੇ ਦੀ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਕੇਜ ਵੀ ਵੇਚਾਂਗੇ ਆਪਾਂ। ਠੀਕ ਹੈ। ਸੋ ਦੋਸਤੋ, ਇਹ ਪਿੰਜਰਾ ਵੀ ਬਾਈ ਨੇ ਸੇਲ ਕਰ ਦੇਣਾ। ਦੋ ਛੋਟੇ ਬੱਚੇ, 1.5 ਮਹੀਨੇ ਦੀ ਉਮਰ ਤੇ 20 ਦਿਨਾਂ ਦੀ ਉਮਰ ਹੈ। ਇਹ ਤੋਂ ਇਲਾਵਾ ਦੋਸਤੋ ਇੱਕ ਕੰਡਾ ਪਿਆ ਤੇ ਇੱਕ ਸਿੰਡੀਕੇਟ ਹੈ, ਮੈਂ ਬਾਅਦ ਚ ਦਿਖਾ ਦੂੰਗਾ ਤੁਹਾਨੂੰ। ਇੱਧਰ ਕੁਝ ਹੋਰ ਗਾਵਾਂ ਹੈਗੀਆਂ ਜਿਹੜੀਆਂ ਬਾਈ ਹੋਰਾਂ ਨੇ ਵੇਚਣੀਆਂ। ਬਾਈ, ਸਾਹਮਣੇ ਸਿੰਗਾਂ ਵਾਲੀ ਗਾਂ ਜਿਹੜੀ, ਕਿੰਨੇ ਚਿਰ ਦੀ ਗੱਭਣ ਹੈ?
ਹਾਂਜੀ। ਇਹ ਇਹਦੇ 50 ਕੁ ਦਿਨ ਰਹਿ ਗਏ ਸੂਣ ਚ, ਅੱਠਾਂ ਤੋਂ ਟੱਪ ਗਈ ਸੀ, ਅੱਠਵਾਂ ਚੱਲੀ ਜਾਂਦਾ ਇਹਦਾ।
ਠੀਕ ਹੈ। ਦੁੱਧ ਦਾ ਰਿਕਾਰਡ ਕੀ ਰਿਹਾ ਇਹਦਾ?
ਇਹਦਾ ਜੀ 35 ਕਿਲੋ ਦਿੱਤਾ ਜੀ ਇਹਨੇ।
35 ਕਿਲੋ ਦੁੱਧ ਦਿੱਤਾ ਦੋਸਤੋ, 8 ਮਹੀਨਿਆਂ ਤੋਂ ਬਾਹਰ ਹੈ, 1.5 ਮਹੀਨਾ ਤੁਸੀਂ ਇਹ ਮੰਨੋ ਵੀ ਇਹਦਾ ਬਾਕੀ ਸਿੰਗ ਇਹਦੇ ਜ਼ਰੂਰ ਹੈਗੇ ਆ।
ਹਾਂਜੀ।
ਸੂਆ ਕਿੰਨਵਾਂ ਹੋਊਗੀ?
ਇਹ ਚੌਥੇ ਸੂਣਾ ਜੀ ਇਹਨੇ।
ਚੌਥੇ ਸੂਏ ਨੇ ਸੂਣਾ।
ਹਾਂਜੀ।
ਠੀਕ ਹੈ। ਸੋ ਦੋਸਤੋ, ਰੇਟ ਸਾਰੇ ਕਾਸੇ ਦੇ ਫੋਨ ਤੇ ਹੀ ਹੈ, ਕਿਉਂਕਿ ਪਰਿਵਾਰ ਬੈਠ ਕੇ ਰਾਇ ਆਪਦੀ ਚੀਜ਼ ਦੀ ਕਰੂਗਾ ਤੇ ਫਿਰ ਤੁਹਾਨੂੰ ਰੇਟ ਜਿਹੜੇ ਫੋਨ ਦੇ ਉੱਤੇ ਵੀਰ ਦੱਸ ਦੇਣਗੇ।
ਇਹ ਤੋਂ ਇਲਾਵਾ ਇੱਕ ਹੋਰ ਬਹੁਤ ਸੋਹਣੀ ਗਾਂ ਖੜੀ ਹੈ।
ਹਾਂਜੀ।
ਬਾਈ, ਕਿੰਨੇ ਕੁ ਦੁੱਧ ਤੇ ਚੱਲਦੀ ਹੈ ਇਸ
ਇਹ 20-22 ਕਿਲੋ ਤੇ ਚੱਲਦੀ ਹੈ।
ਟਾਈਮ? ਠੀਕ ਹੈ, ਗੱਭਣ ਹੋਈ ਹੈ ਜਾਂ ਨਹੀਂ?
ਇਹ ਗੱਭਣ ਕਰਵਾਈ ਵੀ ਆਈ ਇਹ ਵੀ, ਪਰ ਉੱਦਾਂ ਆਪਾਂ ਖਾਲੀ ਦਾ ਹੀ ਸੌਦਾ ਕਰਨਾ ਕਿਉਂਕਿ ਹਲੇ ਕਿਸੇ ਕਨਫਰਮ ਨਹੀਂ ਹੈ, ਮਹੀਨੇ ਤੋਂ ਘੱਟ ਨੇ। ਵੀ ਸੂਈਆਂ ਨੂੰ ਉੱਦਾਂ ਵੀ 2.5 ਮਹੀਨੇ ਹੋਇਆ, ਵੀ ਬਾਹਲਾ ਟਾਈਮ ਨਹੀਂ ਹੋਇਆ, 2.5 ਤੋਂ 3 ਮਹੀਨਿਆਂ ਦੇ ਵਿੱਚ ਵਿੱਚ ਹੀ ਨੇ ਸਾਰੀਆਂ।
ਠੀਕ ਹੈ, ਮਹੀਨੇ ਤੋਂ ਘੱਟ। ਇਹ ਆਪਾਂ ਤੋਰ ਸਕਦੇ ਆ ਕਿਸੇ ਪਸ਼ੂ ਨੂੰ ਇੱਥੇ?
ਹਾਂਜੀ।
ਤੋਰ ਦਈਏ ਤੈਨੂੰ ਖੁੱਲੀਆਂ ਛੱਡ ਕੇ ਵੇਖੀਏ।
ਉਹ ਸਕਦੇ ਹੀ ਕੋਈ।
ਸੋ ਦੋਸਤੋ, ਟਰਾਈ ਕਰਦੇ ਆ ਜੇ ਤੁਰ ਸਕਦੇ ਆ ਜਾਂ, ਕਿਉਂਕਿ ਖੁੱਲੇ ਛੱਡੇ ਪਸ਼ੂ ਕਈ ਵਾਰ ਭੱਜਦੇ ਨੱਸਦੇ ਆ। ਇੱਕ ਇੱਕ ਕਰਕੇ ਗਾਂ ਆਪਾਂ ਇੱਧਰ ਨੂੰ ਖੋਲ ਕੇ ਦੇਖਦੇ ਆ। ਤੇ ਤੀਜੇ ਸੂਏ ਵਾਸਤੇ ਗੱਭਣ ਆ ਬਾਈ ਜਾਂ ਕੀ ਡਿਟੇਲ ਹੈ?
ਤੀਜੇ ਵਾਸਤੇ ਹੀ, ਦੂਜੇ ਆਪ ਆ ਇਹ।
ਦੂਜੇ ਸੂਈ ਵੀ ਹੈ।
ਹਾਂਜੀ।
ਬੱਚਾ ਇਹਦੇ ਨਾਲ ਕੀ ਹੈ?
ਇਹਦੇ ਨਾਲ ਵੱਛੀ ਸੀਗੀ, ਪਰ ਉਹ ਆਪਾਂ ਅਲੱਗ ਹੀ ਸੇਲ ਕਰਨੀ ਆ।
ਉਹ ਅਲੱਗ ਸੇਲ ਕਰਨੀ ਹੈ।
ਹਾਂਜੀ।
ਜਿਹੜੀ ਕਾਲੀ ਵੱਛੀ ਤੁਸੀਂ ਕਿਹਾ ਉਹ ਹੈ?
ਨਹੀਂ, ਉੱਧਰ ਆਈ।
ਅੱਛਾ, ਓਕੇ, ਠੀਕ ਹੈ। ਸੋ ਦੋਸਤੋ, ਬੱਚਾ ਵੱਛੀ ਹੈਗੀ ਹੈ ਨਾਲ, ਪਰ ਉਹ ਅਲੱਗ ਸੇਲ ਕਰਨੀ ਹੈ ਬਾਈ ਨੇ। ਬਹੁਤ ਸੋਹਣਾ ਢਾਂਚਾ ਵੈੜ ਦਾ, ਦੇਖੋ ਤੁਸੀਂ ਸਟਰਕਚਰ। ਬਾਈ ਮੋੜ ਲਈ ਇੱਧਰ ਨੂੰ ਵਾਪਸ, ਬਸ ਲੈ ਜਾ ਉੱਧਰ ਹੀ। ਇਹ ਫੋਰ ਸੇਲ ਆ ਦੋਸਤੋ, ਜੇ ਕੋਈ ਵੀਰ ਪਸੰਦ ਕਰੇ ਤਾਂ। ਫਿਕਸ ਜਿਹਾ ਹਵਾਨਾ ਹੈ, ਚੰਗਾ ਹਵਾਨਾ ਹੈ। ਚੁਆਈ ਮਿਲਕਿੰਗ ਮਸ਼ੀਨ ਨਾਲ ਵੀਰ ਕਰਦਾ ਦੋਸਤੋ, ਇਸ ਚੀਜ਼ ਧਿਆਨ ਚ ਰੱਖਿਓ ਜਿਹੜਾ ਵੀਰ ਹੱਥੀਂ ਚੁਆਈ ਕਰਨੀ ਚਾਹੁੰਦਾ। ਵੀਡੀਓ ਦੇ ਵਿੱਚ ਸਾਰੀਆਂ ਗੱਲਾਂ ਕਨਫਰਮ ਹੀ ਕੀਤੀਆਂ ਵੀ ਜੇ ਕੋਈ ਭਰਾ ਉਦੋਂ ਪਹਿਲਾਂ ਵੀ ਕੋਈ ਪਿੰਡ ਦਾ ਵੀਰ ਜਾਂ ਕੋਈ ਵਪਾਰੀ ਵੀਰ ਪਹੁੰਚਦਾ, ਇਹਨਾਂ ਨੇ ਸੌਦੇ ਕਰ ਲੈਣੇ ਆ। ਸੋ ਜਿਹੜਾ ਵੀਰ ਤੁਰਨਾ ਚਾਹਵੇ ਉਹ ਪੁੱਛ ਕੇ ਤੁਰੇ, ਬਾਅਦ ਚ ਇਹ ਨਾ ਲਾਂਭਾ ਦੇਵੇ ਵੀ ਪਸ਼ੂ ਵਿਕ ਗਏ ਤੇ ਸਾਡਾ ਜਿਹੜਾ ਉਹ ਗੇੜਾ ਗਿਆ। ਇਹ ਤੋਂ ਅੱਗੇ ਜਿਹੜੀ ਗਾਂ ਬਾਈ ਦੀ ਡਿਟੇਲ।
ਇਹ ਆਪ ਬਰੂਡ ਦੀ ਆਈ ਤੇ ਤੀਜੇ ਸੂਏ ਸੂਈ ਵੀ ਆ ਤੇ 35 ਕਿਲੋ ਹੈਗਾ ਜੀ ਦੁੱਧ ਇਸ।
ਠੀਕ ਹੈ। 35 ਕਿਲੋ ਦੋਵਾਂ ਟਾਈਮਾਂ ਦਾ ਦੇ ਰਹੀ ਹੈ।
ਹਾਂਜੀ।
ਤੋਰੀਂ ਬਈ ਇਹਨੂੰ ਵੀ। ਦੋਸਤੋ, ਦੁੱਧ 35 ਕਿਲੋ ਹਾਜ਼ਰ ਹੈ, ਬਰੂਟ ਦੀ ਆਪ ਹੈ, ਬੱਚਾ ਇਹਦੇ ਨਾਲ ਨਹੀਂ ਮਿਲਣਾ, ਇਹ ਇਕੱਲੀ ਗਾਂ ਮਿਲੂਗੀ ਜਿਹੜਾ ਵੀਰ ਖਰੀਦਣਾ ਚਾਹਵੇ। ਹਵਾਨਾ ਅੱਗੋਂ ਪਿੱਛੋਂ ਬਹੁਤ ਸੋਹਣਾ, ਥਣ ਹੱਥੀਂ ਚੁਆਈ ਵਾਲਾ ਵੀ ਹੈ, ਵੈਸੇ ਮਸ਼ੀਨ ਨਾਲ ਬਾਈ ਚੁਆਈ ਕਰਦਾ ਹੈ। ਦੇਖੋ ਅਡਰ ਦੀ ਬਣਾਵਟ ਪੂਰਾ ਫਿਟਿੰਗ ਵਾਲਾ ਹੈ। ਮੈਂ ਇਧਰੋਂ ਧੁੱਪ ਪੈਂਦੀ ਹੈ ਤਾਂ ਥੋੜਾ ਇਸ ਸਾਈਡ ਤੋਂ ਤੁਹਾਨੂੰ ਦਿਖਾਉਣਾ ਵੈੜ। ਲੈ ਚੱਲੀ ਬਈ ਅੰਦਰ ਨੂੰ। ਸੋ ਇਹਦਾ ਸਟਰਕਚਰ ਤੁਸੀਂ ਦੇਖ ਲਓ। ਸੋ ਇਹ ਤੋਂ ਇਲਾਵਾ ਦੋਸਤੋ ਅੱਗੇ ਵੀ ਇੱਕ ਬਹੁਤ ਸੋਹਣੀ ਵੈੜ ਹੋਰ ਖੜੀ ਹੈ ਜਿਹੜੀ ਬਾਈ ਨੇ ਵੇਚਣੀ ਹੈ। ਜਿਹੜੀ ਬਾਈ ਇਹ ਵੈੜ ਹੈ, ਇਹ ਤੋਂ ਅੱਗੇ ਇਹਦੀ ਕੀ ਡਿਟੇਲ ਹੈ?
ਹਾਂਜੀ, ਇਹ ਆਪਾਂ ਡਿਟੇਲ ਦੇਖ ਕੇ ਦੱਸ ਦਾਂਗੇ, ਲਿਖੀ ਵੀ ਆਪਣੀ।
ਦੁੱਧ ਹੁਣ ਕਿੰਨਾ ਹੈ?
ਇਹਦੇ ਥੱਲੇ 35 ਕਿਲੋ ਹੈਗੇ, 20 ਦਿਨਾਂ ਦੀ ਸੂਈ ਦੇ ਥੱਲੇ 40 ਕਿਲੋ ਤੱਕ ਜਾ ਵੜੂਗੀ ਜੀ।
20 ਦਿਨਾਂ ਦੀ ਸੂਈ ਹੈ।
ਹਾਂਜੀ।
ਉਹ ਜਿਹੜੀ ਕਾਲੀ ਵੱਛੀ ਉਹ ਇਹਦੀ ਹੋਊਗੀ ਨਾ?
ਹਾਂਜੀ ਹਾਂਜੀ।
ਉਹ ਅੱਡ ਵੇਚਾਂਗੇ?
ਅੱਡ ਹੀ, ਉਹਦਾ ਰੇਟ ਅੱਡ ਲੱਗੂਗਾ।
ਠੀਕ ਹੈ, ਤੋਰੀਂ ਬਾਈ। ਸੋ ਦੋਸਤੋ, ਕਾਲੀ ਵੱਛੀ ਬਾਈ ਕਹਿੰਦਾ ਵੀ ਅੱਡ ਵੇਚਾਂਗੇ। ਦੁੱਧ ਦੇ ਰਹੀ ਹੈ 35 ਕਿਲੋ, 40 ਨੂੰ ਹੱਥ ਮਾਰੂਗੀ ਪੀਕ ਲੈਵਲ।
ਦੂਜੇ ਸੂਏ ਆਈ।
ਸੋ ਦੂਜਾ ਸੂਆ।
ਭੱਜ ਗਈ।
ਕੋਈ ਨਹੀਂ, ਜਾਣ ਦੇ ਬਾਈ।
ਸੋ ਇਹਨੂੰ ਵੀ ਦੇਖ ਸਕਦੇ ਹੋ ਤੁਸੀਂ। ਵੈਸੇ ਚੁਆਈ ਮਸ਼ੀਨ ਤੇ ਹੀ ਕਰਦਾ ਬਾਈ, ਪਰ ਥਣਾਂ ਵੱਲੋਂ ਇਹ ਵੀ ਹੱਥੀਂ ਇਹਦੀ ਮਿਲਕਿੰਗ ਹੋ ਸਕਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਵੀਰੇ ਮੋੜ ਦੇ ਉਧਰ ਅੰਦਰ ਨੂੰ ਹੀ ਲੈ ਜਾ।
ਬਹੁਤ ਠੰਡੀ ਸੀਲ ਆ ਜੀ, ਕੋਈ ਚੱਕਰ ਨਹੀਂ ਹੈਗਾ, ਕੋਈ ਆਪਣੀ ਉਹ ਨਹੀਂ ਹੈਗੀ ਦਿੱਕਤ।
ਠੀਕ ਹੈ। ਸੋ ਦੋਸਤੋ ਹੁਣੇ ਹੀ ਇਹ ਕਿਉਂਕਿ ਮਿੱਟੀ ਵੀ ਬਾਈ ਨੇ ਇੱਥੇ ਸਟਾ ਲਈ ਤੇ ਉਹ ਪਸ਼ੂ ਖਾਂਦੇ ਆ। ਵੀਰੇ ਅੰਦਰਲੇ ਪਾਸੇ ਦੀ ਆ ਕੇ ਵਹਿੜਾਂ ਦੀ ਡਿਟੇਲ ਦੱਸਦੀ, ਇਹਨੂੰ ਬੰਨ ਦੇ।
ਇਹ 13 ਮਹੀਨਿਆਂ ਦੀ ਏਜ ਹੈ ਇਹਦੀ।
13 ਮਹੀਨੇ ਉਮਰ ਹੈ।
ਹਾਂਜੀ।
AI ਹੋਈ ਹੈ ਕਿ ਨਹੀਂ?
ਨਹੀਂ, AI ਨਹੀਂ ਕੀਤੀ।
ਨਹੀਂ ਕੀਤੀ।
ਹਾਂਜੀ।
ਠੀਕ ਹੈ। ਕਿਹੜੇ ਸੀਮਨ ਦੀ ਕੁਛ ਹੈ?
ਇਹ 40-138 ਦੀ ਹੈ, ਡੈਨਮਾਰਕ ਦੀ ਆਪ।
ਤੇ 40 138 ਦੀ ਹੈ।
ਹਾਂਜੀ।
ਇਹਦੇ ਨਾਲ ਜਿਹੜੀ HF ਖੜੀ ਹੈ
ਇਹ 40-127 ਦੀ ਆਈ।
ਠੀਕ ਹੈ, ਇਹਦੀ ਉਮਰ?
ਇਹ ਵੀ ਬਰੋਬਰ ਹੀ ਆਈ, 5 ਕੁ ਦਿਨਾਂ ਦਾ ਹੀ ਫਰਕ ਆ।
ਇਹਨਾਂ ਦੀ AI ਵੈਸੇ ਹੀ ਨਹੀਂ ਕਰਾਈ, ਜਿਵੇਂ ਵਜਨ ਤਾਂ ਇਹਨਾਂ ਦਾ ਫੁੱਲ ਲੱਗਦਾ ਹੈ।
ਨਹੀਂ, ਵਜਨ ਤਾਂ ਫੁੱਲ ਹੀ, ਹੁਣ ਕਰਵਾਉਣੀ ਸੀਗੀ।
ਅੱਛਾ ਠੀਕ ਹੈ।
ਹਾਂਜੀ।
ਸੋ ਦੋਸਤੋ ਵਜਨ ਫੁੱਲ ਹੈ, AI ਕਰਾਉਣੀ ਸੀ ਪਰ ਨਹੀਂ ਕਰਵਾਈ।
ਇਹ 4 ਜਨਰੇਸ਼ਨ ਦਾ ਰਿਕਾਰਡ ਆ ਜੀ ਇਹਦਾ।
ਇਹਦਾ ਜਿਹੜੀ HF ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਓਕੇ। ਇਹ ਤੋਂ ਅੱਗੇ ਦੋ ਗਾਵਾਂ ਇੱਧਰ ਖੜੀਆਂ ਬਾਈ,
ਇਹ ਚੌਥੇ ਸੂਏ ਸੂਈ ਵੀ ਆਈ
ਉਹ ਲੈਣ ਬਾਈ। ਚੌਥਾ ਸੂਆ ਦੋਸਤੋ ਸੂਈ ਹੈ। ਦੁੱਧ ਵੀਰ ਦੱਸ ਦੂਗਾ ਕਿੰਨਾ ਹੈਗਾ। ਨਾਲ ਹੀ ਟੂਰਨਾਮੈਂਟ ਚੱਲਦਾ ਦੋਸਤੋ, ਉਹਦੇ ਕਰਕੇ ਆਵਾਜ਼ ਜਿਹੜੀ ਉਹ ਮੈਕ ਦੀ ਆ ਰਹੀ ਹੈ ਨਾਲ। ਬਾਈ ਹੁਣ ਦੁੱਧ ਕਿੰਨਾ ਹੋਊ ਥੱਲੇ?
ਇਹ ਥੱਲੇ ਹੈਗਾ ਜੀ 30-32 ਕਿਲੋ।
ਕਿੰਨਾ?
30-32 ਕਿਲੋ ਜੀ।
30-32 ਕਿਲੋ ਦੁੱਧ ਹੈਗਾ।
ਹਾਂਜੀ।
ਠੀਕ ਹੈ, ਲੈ ਜੀ ਬਾਈ ਉਧਰ ਹੀ। ਸੋ 30 ਤੋਂ 32 ਕਿਲੋ ਦੁੱਧ ਹੈਗਾ ਦੋਸਤੋ ਇਸ ਗਾਂ ਥੱਲੇ ਵੀ। ਦੇਖੋ ਇਹਦਾ ਹਵਾਨਾ, ਇਹਦੇ ਵੀ ਥਣ ਹੱਥੀਂ ਚੁਆਈ ਵਾਲੇ ਆ। ਬਾਕੀ ਢਾਂਚਾ ਤੁਸੀਂ ਦੇਖ ਲਓ, ਥੋੜਾ ਜਰਸੀ ਕ੍ਰਾਸ ਹੈ। ਇਹ ਤੋਂ ਇਲਾਵਾ ਇੱਕ ਹੋਰ ਗਾਂ ਬਾਈ ਕੋਲ ਵਿਕਰੀ ਵਾਲੀ ਹੈ। ਮੈਂ ਉਧਰੋਂ ਇਧਰਲੇ ਪਾਸੇ ਦੀ ਤਾਂ ਵੀਡੀਓ ਬਣਾ ਰਿਹਾ ਸੀ ਵੀ ਸਾਹਮਣੇ ਸੂਰਜ ਜਿਹੜਾ ਪੈਂਦਾ ਸੀ। ਇੱਕ ਹੋਰ ਵੱਡੀ ਗਾਂ ਬਾਈ ਕੋਲ, ਉਹਦੀ ਵੀ ਡਿਟੇਲ ਆਪਾਂ ਪੁੱਛਦੇ ਹਾਂ। ਵੀਰ ਡਿਟੇਲ ਦੱਸਦੀ ਗਾਂ ਦੀ।
ਇਹ ਚੌਥੇ ਸੂਏ ਸੂਈ ਵੀ ਆਈ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਬਈ?
ਇਹ ਵੀ 2 ਤੋਂ ਥੱਲੇ ਥੱਲੇ ਹੀ ਨੇ ਜੀ।
ਠੀਕ ਹੈ। ਦੁੱਧ ਹੁਣ ਕਿੰਨਾ?
ਇਹਦੇ ਥੱਲੇ ਹੈਗਾ ਜੀ 30-32 ਕਿਲੋ।
30-32 ਕਿਲੋ ਇਹਦੇ ਥੱਲੇ ਵੀ ਹੈਗਾ।
ਹਾਂਜੀ।
ਠੀਕ ਹੈ, ਉਧਰ ਨੂੰ ਲੈ ਜੀ ਬਈ ਵਾਪਸ। ਦੋਸਤੋ ਢਾਂਚਾ ਇਹਦਾ ਪਹਿਲਾਂ ਦੇਖ ਲਓ, ਦੁੱਧ 30-32 ਕਿਲੋ ਹੈਗਾ, ਸੂਆ ਚੌਥਾ ਹੀ ਸੂਈ ਹੈ। ਰੇਤਾ ਹੁਣੇ ਨਵਾਂ ਪਾਇਆ ਬਾਈ ਨੇ, ਟਰਾਲੀ ਹਜੇ ਲਾ ਕੇ ਹੀ ਗਿਆ ਵੀਰ, ਉਹਦੇ ਕਰਕੇ ਮਸਤੀ ਜੀ ਕਰਦੀਆਂ। ਸੋ ਇਹ ਦੋਸਤੋ ਗਾਵਾਂ ਤੁਸੀਂ ਦੇਖ ਲਓ, ਥੋੜਾ ਜਿਹਾ ਰੇਤਾ ਪਾਇਆ ਤੇ ਉੱਥੇ ਮਸਤੀ ਕਰਦੀਆਂ। ਥਣ ਹੱਥੀਂ ਚੁਆਈ ਵਾਲਾ ਗਾਂ ਦਾ ਢਾਂਚਾ ਇਹਦਾ ਤੁਹਾਡੇ ਸਾਹਮਣੇ ਆ, ਖੜੀ ਤੋਂ ਕਲੀਅਰ ਜੱਜਮੈਂਟ ਹੁੰਦੀ ਹੈ। ਦੁੱਧ ਵਾਲੇ ਪੱਖ ਤੋਂ ਬੜੀ ਚੰਗੀ ਹੈ। ਢਾਂਚਾ ਇਹਦਾ ਇਸ ਟਾਈਮ ਜਿੱਦਾਂ ਦਾ ਹੈ ਉਹ ਤੁਸੀਂ ਵੀਡੀਓ 'ਚ ਦੇਖ ਲਓ। ਬਾਕੀ ਪਸ਼ੂ ਆ ਕੇ ਦੇਖੋ, ਮੈਂ ਇੱਕ ਦੋ ਆਈਟਮਾਂ ਹੋਰ ਦਿਖਾਉਣੀਆਂ। ਵੀਰੇ ਮਿਲਕਿੰਗ ਮਸ਼ੀਨ ਹੈ ਜਿਹੜੀ
ਇਹ ਆਪਾਂ ਜੀ ਜਦੋਂ ਬੈਗੀਆਂ ਗਾਈਆਂ ਉਸ ਤੋਂ ਬਾਅਦ ਕਰਾਂਗੇ।
ਉਹ ਵੇਚਣੀ ਆਪਾਂ, ਸਾਈ ਸੌਦਾ ਕਰ ਸਕਦੇ ਹੋ ਕਿਸੇ ਨੂੰ?
ਹਾਂਜੀ ਹਾਂਜੀ। ਸੌਦਾ ਕਰ ਸਕਦਾ ਜੀ।
ਅੱਛਾ, ਮਿਲਕਿੰਗ ਮਸ਼ੀਨ ਸਿੰਗਲ ਬਕਟ ਵਾਲੀ ਹੈ, ਵੈਂਸਨ ਕੰਪਨੀ ਹੈ।
ਸਿੰਗਲ ਬਕਟ ਆ ਜੀ। ਹਾਂਜੀ।
ਠੀਕ ਹੈ। ਇਹ ਤੋਂ ਇਲਾਵਾ ਇੱਕ ਸਿੰਡੀਕੇਟ ਖੜਾ ਬਾਈ ਮੋਟਰ ਵਾਲਾ, ਇਹ ਜਦੋਂ ਗਾਵਾਂ ਵਿਕ ਜਾਂਦੀਆਂ ਬਾਅਦ 'ਚ ਦੇ ਦਿਆਂਗੇ।
ਇਹ ਵੀ ਵੇਚਣਾ ਜੀ, ਇਹ ਵੇਚਣਾ ਪਰ ਬਾਅਦ ਚੋਂ ਹੀ ਆ ਜੀ ਗਾਈਆਂ। ਹਾਂਜੀ।
ਇਹ ਤੋਂ ਇਲਾਵਾ ਬਾਈ ਇੱਕ ਕੰਡਾ ਇੱਧਰ ਹੈਗਾ, ਇਹ ਵੀ ਸੇਲ ਕਰਨਾ।
ਕੰਡਾ ਵੀ। ਹਾਂਜੀ।
ਠੀਕ ਹੈ। ਸੋ ਦੋਸਤੋ ਇਹ ਲਗਭਗ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਪਸ਼ੂਆਂ ਨਾਲ ਸੰਬੰਧਿਤ ਜੋ ਵੀ ਮਟੀਰੀਅਲ ਇੱਥੇ ਮੌਜੂਦ ਹੈ, ਉਹ ਬਾਈ ਨੇ ਸੇਲ ਕਰ ਦੇਣਾ ਹੈ। ਤੁਸੀਂ ਹੁਣ ਜਿਹੜਾ ਵੀਰ ਕੋਈ ਚੀਜ਼ ਖਰੀਦਣੀ ਚਾਹੁੰਦਾ, ਉਹ ਆ ਕੇ ਦੇਖੇ। ਲਾਸਟ ਉੱਤੇ ਫੇਰ ਬੇਨਤੀ ਹੈ ਵੀ ਬੇਸ਼ੱਕ ਸਾਈ ਵੀ ਨਾ ਪਾ ਕੇ ਤੁਰਿਓ, ਪਰ ਇਹ ਸੋਚ ਕੇ ਤੁਰਿਓ ਵੀ ਜਦੋਂ ਨੂੰ ਘਰੇ ਪਹੁੰਚੋਗੇ, ਕੁਛ ਨਾਗ ਉਦੋਂ ਨੂੰ ਵਿਕ ਸਕਦੇ ਆ। ਕੋਈ ਭਰਾ ਇਸ ਪੱਖ ਤੋਂ ਗੁੱਸਾ ਨਾ ਕਰੇ, ਜਿਹਨੇ ਖਰੀਦਣੇ ਆ ਉਹਨੂੰ ਇਹ ਰਿਸਕ ਵੀ ਲੈਣਾ ਪਊਗਾ, ਤੇਲ ਤੁਹਾਡਾ ਮੱਚ ਸਕਦਾ ਹੈ, ਪਰ ਤੁਹਾਨੂੰ ਚੀਜ਼ ਵੀ ਵਧੀਆ ਮਿਲ ਸਕਦੀ ਹੈ। ਉਹ ਅੱਗੇ ਪਸ਼ੂਆਂ ਦਾ ਅੰਜਲ ਤੇ ਤੁਹਾਡੀ ਕਿਸਮਤ ਹੈ। ਸੋ ਜਿਹੜਾ ਵੀਰ ਖਰੀਦਣਾ ਚਾਹੁੰਦਾ ਦੋਸਤੋ, ਤੁਸੀਂ ਵਿਜ਼ਿਟ ਕਰ ਸਕਦੇ ਹੋ ਪਿੰਡ ਲੋਹਾਰੇ ਦੇ ਵਿੱਚ। ਧੰਨਵਾਦ।